ਕਰਨਾ, ਇੱਕ ਉੱਤੇ ਧਮਕੀਆਂ ਦੇਣੀਆਂ, ਇਹ ਕਿੱਧਰ ਦਾ ਕਾਨੂੰਨ ਹੈ? ਅਸੀਂ ਜਾਈਏ ਕਿੱਧਰ? ਗਰੀਬ ਕਿੱਧਰ ਜਾਏ? ਕੋਈ ਨਹੀਂ ਸਾਡੀ ਸੁਣ ਰਿਹਾ।
ਕੁੜੀਏ, ਕਿੱਥੇ ਗਏ ਸੀ ਮਿਲਣ ਵਾਸਤੇ ਤੇ ਕਿਹੜਾ ਪਿੰਡ ਹੈ ਤੁਹਾਡਾ ਤੇ ਕਿੱਥੇ ਮਿਲਣ ਗਏ ਸੀ ਤੇ ਕੀ ਹਾਦਸਾ ਤੁਹਾਡੇ ਨਾਲ ਹੋਇਆ?
ਪਿੰਡ ਮੇਰਾ ਸੁੰਦਰਵਾਲ ਚੁੱਗਿਆ ਹੈ। ਨਾਨਕੇ ਮੇਰੇ ਸਵਾਏ ਨੇ, ਮੈਂ ਨਾਨਕੇ ਤੇ ਗਈ ਹੋਈ ਸੀ ਤੇ ਉੱਥੋਂ ਵਾਪਸ ਆਂਦੀ ਪਈ ਸੀ। ਵਾਪਸ ਆਉਣ ਲੱਗਿਆ ਸਾਡੇ ਪਿੰਡ ਦੇ ਕੁਝ ਮੁੰਡੇ ਹੈਗੇ ਨੇ, ਉਹ ਬੱਸ ਵਿੱਚ ਮੈਨੂੰ ਟੱਕਰ ਗਏ। ਉਹ ਕਹਿੰਦੇ ਤੈਨੂੰ ਘਰੇ ਉਤਾਰ।
ਕੀ ਨਾਂ ਹੈ ਮੁੰਡਿਆਂ ਦਾ? ਕਿਹੜੇ ਮੁੰਡੇ?
ਇਹ ਤਿੰਨੋਂ ਸੀ।
ਤਿੰਨੇ ਜਣੇ ਮਿਲ ਗਏ?
ਹਾਂਜੀ, ਇਹ ਤਿੰਨੇ ਜਣੇ ਮੈਨੂੰ ਬੱਸ ਵਿੱਚ ਮਿਲੇ ਨੇ। ਇਹ ਕਹਿੰਦੇ ਤੈਨੂੰ ਉਤਾਰ ਦੇਵਾਂਗੇ, ਇਹਨਾਂ ਉਤਾਰਾ ਨਹੀਂ। ਫਿਰ ਰਸਤੇ 'ਚ ਇਹਨਾਂ ਮੈਨੂੰ ਡਰਾ ਦਿੱਤਾ, ਕਹਿੰਦੇ ਤੇਰੀ ਮੰਮੀ ਡੈਡੀ ਹੋਰਾਂ ਨੂੰ ਅਸੀਂ ਮਾਰ ਦੇਣਾ ਹੈ, ਜੇ ਤੂੰ ਸਾਡੇ ਨਾਲ ਨਾ ਅੰਮ੍ਰਿਤਸਰ ਗਈ। ਇਹ ਮੈਨੂੰ ਅੰਮ੍ਰਿਤਸਰ ਲੈ ਗਏ ਚਲੇ ਨੇ। ਉੱਥੇ ਲਿਜਾ ਕੇ ਇਹਨਾਂ ਕਮਰਾ ਲੈ ਲਿਆ। ਕਮਰਾ ਲੈ ਕੇ ਉੱਥੇ ਮੇਰੇ ਨਾਲ ਇਹਨਾਂ ਜ਼ਬਰਦਸਤੀ ਕੀਤੀ। ਇਹਨਾਂ ਦੇ ਕੋਲ ਵੀਡੀਓ ਬਣੀ ਹੋਈ ਹੈ ਤੇ ਉੱਥੇ ਜੇ ਮੈਂ ਰੌਲਾ
ਵੀਡੀਓ ਕਾਹਦੀ ਤੁਹਾਡੀ ਬਣਾਈ ਨੇ?
ਜ਼ਬਰਦਸਤੀ ਜਿਹੜੀ ਕੀਤੀ ਨੇ ਉੱਥੇ।
ਉਹਦੀ ਵੀਡੀਓ ਬਣਾਈ ਹੈ ਨਾ?
ਉਹਦੀ ਵੀਡੀਓ ਬਣੀ ਹੋਈ, ਉਹਦੀ ਵੀਡੀਓ ਬਣਾਈ ਨੇ। ਕਹਿੰਦੇ ਜੇ ਤੂੰ ਰੌਲਾ ਪਾਇਆ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਹੈ। ਫਿਰ ਉੱਥੇ ਸਾਰੀ ਰਾਤ ਮੈਨੂੰ ਅੰਮ੍ਰਿਤਸਰ ਰੱਖਾ ਨੇ ਤੇ ਸਵੇਰੇ ਘਰੇ ਲਿਆਂਦਾ ਨੇ। ਸਵੇਰੇ 6-7 ਵਜੇ ਬੱਸ ਸਟੈਂਡ ਆ ਗਏ। ਬੱਸ ਸਟੈਂਡ ਤੋਂ ਇਹਨਾਂ 10 ਵਜੇ ਮੈਨੂੰ ਬੁਰਜੀ ਲੈ ਕੇ ਆਏ ਨੇ ਆਪਦੇ ਸਿਸਟਰ ਘਰੇ, ਪਤਾ ਨਹੀਂ ਕਿੱਥੇ ਲੈ ਗਏ ਨੇ। ਉੱਥੇ ਲਿਆ ਘੁਮਾਈ ਫਿਰਾਈ ਫਿਰੇ ਨੇ।
ਵੀ ਘੁਮਾਈ ਫਿਰਾਈ ਫਿਰੇ ਨੇ ਜਿੱਥੇ ਵੀ ਤੁਹਾਨੂੰ?
ਇਹ 10, ਚਾਰ ਪੰਜ ਜਣੇ ਹੈਗੇ ਸੀ ਜਿਹੜੇ ਗੱਡੀ 'ਚ ਮੈਨੂੰ ਇੱਥੇ ਲੈ ਕੇ ਆਏ ਨੇ। ਤਿੰਨ ਜਣੇ ਉਹ ਸੀ, ਦੋ ਜਣੇ ਬਾਅਦ 'ਚ ਗਏ ਨੇ, ਗੱਡੀ ਦੇ ਵਿੱਚ ਬੈਠੇ ਹੋਏ ਸੀ।
ਤੁਹਾਨੂੰ ਨਹੀਂ ਜਦੋਂ ਬੈਠਣ ਲੱਗੇ ਗੱਡੀ 'ਚ ਪਹਿਲਾਂ ਹੀ ਬੈਠੇ ਸੀ ਫਿਰ?
ਉਹ ਗੱਡੀ 'ਚ ਪਹਿਲਾਂ ਹੀ ਹੈਗੇ ਸੀ, ਮੈਨੂੰ ਨਹੀਂ ਪਤਾ ਸੀ।
ਅੱਛਾ, ਉਹ ਘੁਮਾਈ ਫਿਰਾਈ ਫਿਰੇ ਨੇ।
ਘੁਮਾ ਫਿਰਾ ਕੇ ਬਾਅਦ 'ਚ ਇਹਨਾਂ ਘਰੇ ਪਿੰਡ ਲੈ ਕੇ ਆਏ ਨੇ।
ਹਾਂ।
ਪਿੰਡ ਲਿਆ ਕੇ ਤੇ ਇਹਨਾਂ ਨੂੰ ਮੈਂ ਕਿਹਾ ਮੰਮੀ ਹੋਰਾਂ ਨਾਲ ਮਿਲਾਓ, ਇਹ ਮਿਲਾਉਂਦੇ ਨਹੀਂ ਸੀ। ਇਹਨਾਂ ਨੂੰ ਕਿਹਾ, ਇਹ ਇਹਨਾਂ ਡਰਾਇਆ ਧਮਕਾਇਆ ਹੋਇਆ ਸੀ, ਕਹਿੰਦੇ ਤੈਨੂੰ ਮਾਰ ਦੇਣਗੇ, ਇਸ ਤਰ੍ਹਾਂ ਕਰ ਦੇਣਗੇ, ਉਹ ਤਲਵਾਰਾਂ ਰੱਖੀ ਬੈਠੇ ਨੇ, ਪੁਲਿਸ ਆਈ ਹੋਈ ਹੈ।
ਹੂੰ।
ਇਹਨਾਂ ਡਰਾਈ ਰੱਖਾ ਹੈ। ਫਿਰ ਰਾਤ ਨੂੰ 2 ਵਜੇ ਇਹਨਾਂ ਮੈਨੂੰ ਮੰਮੀ ਹੋਰਾਂ ਨਾਲ ਮਿਲਾਇਆ ਹੈ।
ਹੂੰ।
ਤੇ ਜਿਹੜੇ ਲਿਆਉਣ ਵਾਲੇ ਸੀ, ਮੇਜਰ ਦੀ ਗੱਡੀ ਸੀ, ਮੇਜਰ ਲਿਆਉਣ ਵਾਲਾ ਸੀ ਫਿਰੋਜ਼ਪੁਰ ਤੋਂ, ਤੇ ਭਗਵਾਨ ਤੇ ਗੁਰਨਾਮ ਇਹ ਉੱਥੇ ਨਾਲ ਗਏ ਸੀ ਲੈਣ।
ਇਹ ਪਿੰਡ ਦੇ ਹੀ ਨੇ ਮੇਜਰ?
ਮੇਜਰ ਪਾਸੋਂ ਪਿੰਡ ਦਾ ਹੈ।
ਪਾਸੋਂ ਪਿੰਡ ਦਾ, ਬਾਕੀ ਪਿੰਡ ਦੇ ਹੀ ਨੇ ਸਾਰੇ?
ਬਾਕੀ ਪਿੰਡ ਦੇ ਹੀ ਨੇ ਸਾਰੇ।
ਹੋਰ ਕਾਰਵਾਈ ਦੀ ਕੀ ਮੰਗ ਇਹਨਾਂ ਸਾਰੇ ਤੇ ਹੋਣੀ ਚਾਹੀਦੀ ਹੈ?
ਹਾਂਜੀ, ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ।
ਹੁਣ ਤੁਹਾਨੂੰ ਕਿਸ ਤਰ੍ਹਾਂ ਦੇ ਡਰਾਵੇ ਦੇ ਰਹੇ ਨੇ?
ਹੁਣ ਉਹ ਕਹਿੰਦੇ ਨੇ ਤੁਹਾਡੀ ਵੀਡੀਓ ਹੈਗੀ ਹੈ, ਤੁਸੀਂ ਕੀਤੀ ਤਾਂ ਅਸੀਂ ਵੀਡੀਓ ਵਾਇਰਲ ਕਰ ਦੇਵਾਂਗੇ।
ਜੇ ਤੁਸੀਂ ਕਾਰਵਾਈ ਕਰੋਗੇ ਤੁਹਾਡੀ ਵੀਡੀਓ ਵਾਇਰਲ ਕਰਾਂਗੇ?
ਹਾਂਜੀ,
ਠੀਕ ਹੈ। ਹੁਣ ਮੰਗ ਇਹਨਾਂ ਦੇ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ ਕਿ
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਠੀਕ। ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਸੁੰਦਰਾ ਝੁੱਗਿਆਂ ਦੇ ਰਹਿਣ ਵਾਲੇ।
ਸੁੰਦਰ ਵਾਲੇ ਝੁੱਗਿਆਂ ਦੇ। ਇਹ ਤੁਹਾਡੀ ਲੜਕੀ ਹੈ ਜੀ?
ਹਾਂ। ਹਾਂ, ਇਹ ਲੜਕੀ ਹੈ।
ਕੀ ਮਤਲਬ ਉਮਰ ਘੱਟ ਹੈ ਕਿਸ ਤਰ੍ਹਾਂ?
ਉਮਰ ਘੱਟ ਹੈ।
ਅੱਛਾ, ਤੇ ਕਿੱਥੇ ਗਈ ਸੀ, ਕਿੱਥੋਂ ਆ ਰਹੀ ਸੀ?
ਇਹ ਨਾਨਕੇ ਗਈ ਸੀ, ਨਾਨਕੇ ਕਿਤੋਂ ਆਂਦੀ ਪਈ ਸੀ ਤੇ ਲੈਣਾ ਸੀ ਨੇ ਖਾਈ।
ਹੂੰ ਹੂੰ
ਉੱਥੋਂ ਮੁੰਡਾ ਰਲਾ ਸੀ, ਦੋ ਜਣੇ ਗਏ ਸੀ।
ਹੂੰ ਹੂੰ
ਠੀਕ ਹੈ, ਤਿੰਨ ਜਣੇ ਗਏ ਸੀ ਤੇ ਆਉਂਦੇ ਪਏ ਸੀ ਤੇ ਕੁੜੀ ਨੂੰ ਆ ਕੇ ਤੇ ਫਿਰੋਜ਼ਪੁਰ ਲੈ ਕੇ, ਠੀਕ ਹੈ, ਤੇ ਉੱਥੇ ਲਈ ਸੀ।
ਹੂੰ। ਕੀ?
ਹਾਂ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਸੁੰਦਰਵਾਲ ਝੁੱਗਿਆਂ ਚ ਰਹਿਣ ਵਾਲੇ ਹਾਂ।
ਇਹ ਲੜਕੀ ਕੀ ਲੱਗਦੀ ਤੁਹਾਡੀ?
ਇਹ ਭਤੀਜੀ ਲੱਗਦੀ ਹੈ, ਮੈਂ ਇਹਦੀ ਚਾਚੀ ਹਾਂ।
ਨਾਬਾਲਗ ਕੁੜੀ ਹੈ?
ਹਾਂਜੀ, ਇਹ ਨਾਬਾਲਗ ਕੁੜੀ ਹੈ।
ਇਹ ਕਿੱਥੇ ਗਈ ਸੀ ਤੇ ਕਿੱਥੋਂ ਆ ਰਹੀ ਸੀਗੀ?
ਇਹ ਨਾਨਕਿਆਂ ਤੇ ਗਈ ਸੀਗੀ।
ਹੂੰ ਹੂੰ
ਉੱਥੋਂ ਮੁੰਡਿਆਂ ਨੇ ਵੀ, ਮੁੰਡੇ ਨੇ ਵੀ ਇਹਨਾਂ ਨੂੰ ਮਤਲਬ ਕਿ ਕਹੇ ਆ ਰਹੀ ਸੀ, ਆ ਰਹੀ ਸੀ ਤੇ ਇਹਨੂੰ ਮਤਲਬ ਕਿ ਉੱਥੇ ਨਾਲ ਸੀ, ਉਹਨੂੰ ਲਾਲਚ ਦੇ ਕੇ ਤੇ ਲੈ ਕੇ ਗਏ ਇਧਰ ਅੰਮ੍ਰਿਤਸਰ।
ਚੁੱਕ ਕੇ ਲੈ ਗਏ? ਹਰਮੰਦਰ ਸਾਹਿਬ। ਹੂੰ ਹੂੰ
ਅੰਮ੍ਰਿਤਸਰ ਲੈ ਕੇ ਗਏ। ਉੱਥੇ ਜਾ ਕੇ ਉੱਥੇ ਮਤਲਬ ਕਿ ਬੇਟੀ ਨਾਲ ਦੁਸ਼ਕਰਮ ਹੋਇਆ ਹੈ।
ਹੂੰ
ਉਹਨਾਂ ਕੇ ਹੋਰ ਸੀ ਚਾਰ ਜਣੇ, ਉਹਨਾਂ ਨੇ ਦੁਸ਼ਕਰਮ ਕੀਤਾ ਕਰਕੇ ਫਿਰ ਇਹਨਾਂ ਨੂੰ ਵੀ ਪਤਾ ਨਹੀਂ ਹੁਣ ਕਿਵੇਂ ਉਸ ਤਰ੍ਹਾਂ ਵੀ ਉਹਨਾਂ ਨੇ ਕਿਹਾ, ਉਹਨਾਂ ਨੂੰ ਪਤਾ, ਫੋਨ ਫੋਨ ਕਰਕੇ ਉਹਨਾਂ ਨੇ ਕਿਹਾ ਵੀ ਹੁਣ ਤੁਸੀਂ ਲੈ ਆਓ। ਜਦੋਂ ਲੈ ਕੇ ਆਏ ਨੇ ਤੇ ਉਹਨਾਂ ਨੇ ਫਿਰ ਚਾਰ ਜਣੇ ਪਹਿਲਾਂ ਸੀ, ਦੋ ਜਣੇ ਵਿੱਚ ਗੱਡੀ ਤੇ ਬੈਠੇ ਹੋਏ ਸੀਗੇ ਤੇ ਲਿਆ ਕੇ ਇਹਨਾਂ ਨੇ ਸਾਰੇ।
ਹੂੰ ਤੇ ਘਰੇ ਘੁਮਾਈ ਫਿਰੇ ਕਿਸ ਤਰ੍ਹਾਂ?
ਹਾਂਜੀ।
ਘੁਮਾਈ ਫਿਰੇ ਪਿੰਡ ਦੇ ਵਿੱਚ?
ਹਾਂਜੀ, ਘੁਮਾਈ ਫਿਰੇ ਪਿੰਡ 'ਚ, ਘੁਮਾਈ ਫਿਰੇ ਨੇ, ਫਿਰੋਜ਼ਪੁਰ ਵੀ ਲਈ ਫਿਰੇ ਨੇ, ਉੱਥੇ ਵੀ ਘੁਮਾਈ ਫਿਰੇ ਨੇ, ਘੁਮਾਈ ਫਿਰੇ ਨੇ ਬਸ।
ਹੂੰ
ਤੇ ਸਾਨੂੰ ਤਾਂ ਹਾਂਜੀ ਧਮਕੀ ਇਸ ਤਰ੍ਹਾਂ ਦਿੰਦੇ ਨੇ, ਜੇ ਤੁਸੀਂ ਕੋਈ ਕਾਰਵਾਈ ਕਰੋਗੇ ਤੇ ਅਸੀਂ ਤੁਹਾਨੂੰ ਮਤਲਬ ਕਿ ਮਾਰ ਕੁੱਟ ਕਰਾਂਗੇ, ਤੁਹਾਨੂੰ ਜਿੰਦਾ ਨਹੀਂ ਛੱਡਾਂਗੇ, ਇਸ ਤਰ੍ਹਾਂ ਦੀ ਧਮਕੀਆਂ ਦਿੰਦੇ ਨੇ।
ਤੇ ਪਰਿਵਾਰ ਨੂੰ ਕਿਸ ਤਰ੍ਹਾਂ ਧਮਕੀਆਂ ਦਿੰਦੇ ਰਹੇ? ਕੁੜੀ ਦੀ ਵੀਡੀਓ ਬਣਾਉਂਦੇ ਨੇ?
ਹਾਂ, ਕਹਿੰਦੇ ਵੀਡੀਓ ਵੀ ਬਣਾਈਆਂ ਸੀ ਕੁੜੀ ਦੀਆਂ ਵੀ, ਵੀਡੀਓ ਬਣਾ ਕੇ ਧਮਕੀਆਂ ਦਿੰਦੇ ਰਹੇ ਵੀ ਅਸੀਂ ਵਾਇਰਲ ਕਰ ਦਾਂਗੇ ਵੀਡੀਓ।
ਹੂੰ ਹੂੰ ਇਹਨੂੰ ਕੁੜੀ ਨੂੰ ਧਮਕੀਆਂ ਦਿੰਦੇ?
ਹਾਂਜੀ, ਕੁੜੀ ਨੂੰ ਧਮਕੀਆਂ ਦਿੰਦੇ ਸੀਗੇ।
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ, ਕੋਈ ਕੀਤੀ ਕਿ ਨਹੀਂ?
ਪੁਲਿਸ ਤੇ ਕੀਤੀ ਸੀ ਅਸੀਂ ਕਾਰਵਾਈ, ਉਹ ਮਤਲਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਤੇ ਨਹੀਂ ਕੀਤੀ ਕਾਰਵਾਈ।
ਕਿਸੇ ਨੇ ਵੀ ਨਹੀਂ ਕੀਤੀ? ਠੀਕ।
ਜਿਹੜੇ ਦੋਸ਼ੀ ਨੇ ਉਹ ਬਾਹਰ ਨੇ, ਦੋਸ਼ੀਆਂ ਨੂੰ ਨਹੀਂ ਗ੍ਰਿਫਤਾਰ ਕਰ ਰਹੇ, ਨਾ ਕੋਈ ਸਾਡੀ ਗੱਲ ਸੁਣ ਰਹੇ ਨੇ, ਨਾ ਪਰਚਾ ਵੀ ਨਹੀਂ ਸਹੀ ਦਰਜ ਨਹੀਂ ਕੀਤਾ।
ਹੂੰ ਹੂੰ ਪਰਚਾ ਵੀ ਨਹੀਂ ਦਰਜ ਕੀਤਾ ਉਹਨਾਂ ਨੇ?
ਜਿਹੜੇ ਅਸੀਂ ਬਿਆਨ ਦਿੱਤੇ ਸੀ ਉਹ ਬਿਆਨ ਵੀ ਨਹੀਂ ਸਹੀ ਉਹਨਾਂ ਲਿਖੇ।
ਠੀਕ, ਹੁਣ ਕੀ ਮੰਗ ਹੈ?
ਹਾਂ
ਕਾਰਵਾਈ, ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਹੈ, ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ, ਇਨਸਾਫ ਸਾਨੂੰ ਮਿਲਣਾ ਚਾਹੀਦਾ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਤੇ ਜਿਹੜੀ ਲੜਕੀ ਕੀ ਲੱਗਦੀ ਤੁਹਾਡੀ?
ਅਸੀਂ ਪਿੰਡ ਸੁੰਦਰ ਸਿੰਘ ਵਾਲੇ ਝੁੱਗੇ ਦੇ ਰਹਿਣ ਵਾਲੇ ਹਾਂ ਤੇ ਲੜਕੀ ਜਿਹੜੀ ਉਹ ਸਾਡੀ ਭਤੀਜੀ ਹੈ।
ਹੂੰ।
ਤੇ ਲੜਕੀ ਗਈ ਸੀ ਨਾਨਕਿਆਂ ਤੇ, ਨਾਨਕਿਆਂ ਤੋਂ ਵਾਪਸੀ ਆਉਂਦੀ ਪਈ ਸੀਗੀ। ਰਸਤੇ ਦੇ ਵਿੱਚ ਇਹ ਦੋ ਤਿੰਨ ਮੁੰਡੇ ਸੀਗੇ ਜਿਹੜੇ ਇਹਨਾਂ ਨੂੰ ਬੱਸ 'ਚ ਮਿਲ ਗਏ ਨੇ। ਉਹਨਾਂ ਨੇ ਇਹਨਾਂ ਨੂੰ ਵਰਚਾ ਕੇ ਤੇ ਉਹ ਲੈ ਗਏ ਨੇ ਅੰਮ੍ਰਿਤਸਰ। ਅੰਮ੍ਰਿਤਸਰ ਲਿਜਾ ਕੇ ਉਹਨਾਂ ਨੇ ਇਹਨਾਂ ਤੇ ਇੱਕ ਜ਼ਬਰ ਜਨਾਹ ਕੀਤਾ ਹੈ। ਜ਼ਬਰ ਜਨਾਹ ਕਰਕੇ ਇਹਨਾਂ ਨੇ ਬਣਾਈਆਂ ਨੇ ਵੀਡੀਓ। ਉੱਥੇ ਵੀਡੀਓ ਬਣਾ ਕੇ ਕੁੜੀ ਨੂੰ ਧਮਕਾਇਆ ਗਿਆ, ਉਹਨੂੰ ਕਿਹਾ ਗਿਆ ਵੀ ਜੇ ਤਾਂ ਕੁੜੀਏ ਤੂੰ ਘਰੇ ਦੱਸੇ ਜਾਂ ਕੋਈ ਗੱਲਬਾਤ ਇਸ ਤਰ੍ਹਾਂ ਦੀ ਕਰਦੀ ਏ ਤੇ ਤੇਰੀ ਵੀਡੀਓ ਅਸੀਂ ਵਾਇਰਲ ਕਰ ਦਿਆਂਗੇ। ਇਹਨਾਂ ਨੇ ਉੱਥੋਂ ਰਾਤ ਨੂੰ ਆਪਦੇ ਫਿਰੋਜ਼ਪੁਰ ਸਵੇਰੇ ਇਹਨਾਂ 10 ਕੁ ਵਜੇ ਉੱਥੋਂ ਲੈ ਕੇ ਆਏ ਨੇ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਅੱਗੋਂ ਗੱਡੀ ਗਈ ਏ, ਇਹਨਾਂ ਨੇ ਗੱਡੀ ਇੱਥੋਂ ਮੰਗਾਈ ਏ ਤੇ ਗੱਡੀ ਦੇ ਵਿੱਚ ਪਹਿਲਾਂ ਵੀ ਇੱਕ ਦੋ ਬੰਦੇ ਸੀਗੇ। ਜਾ ਕੇ ਕੁੜੀ ਨੂੰ ਉੱਥੇ ਤੇ ਬਿਠਾਇਆ ਗਿਆ, ਵਿੱਚ ਕੁੜੀ ਜਾ ਕੇ ਬੈਠੀ ਏ ਤੇ ਕੁੜੀ ਨੂੰ ਫਿਰ ਉਹਨੂੰ ਨਹੀਂ ਪਤਾ ਵੀ ਇਹ ਕਿੱਥੇ ਕਿੱਥੇ ਲੈ ਕੇ ਲੱਗੇ ਫਿਰੇ ਨੇ, ਪਤਾ ਨਹੀਂ। ਇਹਨੇ ਸਾਰਾ ਦਿਨ ਘੁਮਾਇਆ ਕੁੜੀ ਨੂੰ ਤੇ ਘੁਮਾ ਕੇ ਬਾਅਦ 'ਚ ਇਹਨਾਂ ਨੇ ਸਾਨੂੰ ਘਰੇ ਇਤਲਾਹ ਦਿੱਤੀ ਵੀ ਇਸ ਤਰ੍ਹਾਂ ਕੁੜੀ ਤੁਹਾਡੀ ਸਾਡੇ ਕੋਲ ਹੈਗੀ ਏ, ਆ ਗਈ ਏ ਤੇ ਕੁੜੀ ਨੂੰ ਅਸੀਂ ਤੁਹਾਨੂੰ ਸ਼ਾਮ ਦੇ 6-7 ਵਜੇ ਵਾਪਸੀ ਦੇ ਦਾਂਗੇ। ਸ਼ਾਮ ਦੀ 6-7 ਵਜੇ ਇਹਨਾਂ ਨੇ ਕਿਸੇ ਦੇ ਘਰੇ ਬੁਲਾਇਆ ਸਾਨੂੰ, ਕਹਿੰਦੇ ਵੀ ਦੋ ਜਾਣੇ ਤੁਸੀਂ ਆ ਜਾਓ ਤੇ ਦੋ ਜਾਣੇ ਉਹ ਆਉਂਦੇ ਪਏ ਨੇ, ਤੁਹਾਨੂੰ ਅਸੀਂ ਕੁੜੀ ਭੇਜ ਦਿੰਦੇ ਹਾਂ। ਜਦੋਂ ਸਾਨੂੰ ਉਹਨਾਂ ਨੇ ਜਾ ਕੇ ਪੁੱਛਿਆ, ਅਸੀਂ ਜਾ ਕੇ ਪੁੱਛਿਆ ਇਹਨਾਂ ਨੂੰ ਵੀ ਕੁੜੀ ਸਾਡੀ ਕਿੱਥੇ ਹੈ, ਕਹਿੰਦੇ ਵੀ ਕੁੜੀ ਅਸੀਂ ਤਾਂ ਦਿਆਂਗੇ, ਸਾਨੂੰ ਪਹਿਲਾਂ ਲਿਖ ਪੜ੍ਹ ਕਰਕੇ ਦਿਓ। ਅਸੀਂ ਆਹ ਵੀ ਕੁੜੀ ਅਸੀਂ ਇਹ ਲਿਖ ਪੜ੍ਹ ਇਸ ਤਰ੍ਹਾਂ ਨਹੀਂ ਕਰ ਸਕਦੇ, ਸਾਨੂੰ ਕੁੜੀ ਦਿਖਾਈ ਜਾਵੇ, ਸਾਨੂੰ ਕੁੜੀ ਮਿਲਾਈ ਜਾਵੇ, ਸਾਰੇ ਵੇਖੀਏ ਕੁੜੀ ਹੈ ਕਿ ਨਹੀਂ ਹੈਗੀ। ਅਸੀਂ ਲਿਖ ਪੜ੍ਹ ਕਰਕੇ ਦੇ ਦਈਏ, ਕੁੜੀ ਕੱਲ੍ਹ ਨੂੰ ਮਰੀ ਪਈ ਹੋਵੇ ਜਾਂ ਕੁਛ ਇਹਨਾਂ ਨੇ ਜ਼ਬਰ ਜਨਾਹ ਕੀਤਾ, ਉਹਨਾਂ ਕੀ ਪਤਾ ਨਹੀਂ ਉਹਦੇ ਨਾਲ ਕੀ ਤਕਲੀਫ ਹੈ ਉਹਦੇ। ਅਤੇ ਅਸੀਂ ਇਸ ਤਰ੍ਹਾਂ ਲਿਖ ਪੜ੍ਹ ਨਹੀਂ ਕੀਤੀ। ਫਿਰ ਇਹ ਉੱਥੋਂ ਇਹ ਉੱਠ ਗਏ ਨੇ, ਉੱਠ ਕੇ ਅਤੇ ਹੋਰ ਆਪਦੇ ਰਿਸ਼ਤੇਦਾਰਾਂ ਦੇ ਘਰੇ ਚਲੇ ਗਏ ਨੇ। ਜਦੋਂ ਰਿਸ਼ਤੇਦਾਰਾਂ ਦੇ ਘਰੇ ਚਲੇ ਗਏ ਨੇ, ਸਾਨੂੰ ਉਹ ਜਿਨ੍ਹਾਂ ਦੇ ਘਰੇ ਬੈਠੇ ਸੀਗੇ ਉਹਨਾਂ ਬੰਦਿਆਂ ਨੇ ਕਿਹਾ ਵੀ ਚੱਲ ਤੁਸੀਂ ਦੋ ਮਿੰਟ ਰੁਕੋ, ਅਸੀਂ ਉਹਨਾਂ ਦੇ ਘਰੇ ਜਾ ਕੇ ਗੱਲਬਾਤ ਕਰਦੇ ਹਾਂ। ਫਿਰ ਉਹ ਘਰੇ ਗਏ ਨੇ, 1.5 ਘੰਟੇ ਬਾਅਦ ਸਾਨੂੰ ਫਿਰ ਫੋਨ ਆਇਆ ਵੀ ਇਸ ਤਰ੍ਹਾਂ ਤੁਸੀਂ ਇੱਥੇ ਆ ਜਾਓ। ਅਸੀਂ ਉੱਥੇ ਤਿੰਨ ਜਣੇ ਚਲੇ ਗਏ ਹਾਂ, ਮੈਂ ਗਿਆ ਚਲਾ, ਮੇਰੀ ਭਰਜਾਈ ਗਈ ਏ, ਨਾਲ ਮੇਰੇ ਘਰ ਦੀ ਗਈ ਏ। ਜਦੋਂ ਅਸੀਂ ਉੱਥੇ ਗਏ ਹਾਂ, ਉੱਥੇ ਜਾ ਕੇ ਸਾਨੂੰ ਇਹਨਾਂ ਬਿਠਾਇਆ, ਕਹਿੰਦੇ ਬੈਠੋ ਤੁਸੀਂ, ਕੁੜੀ ਆਉਂਦੀ ਪਈ ਏ, ਤੁਹਾਨੂੰ ਮਿਲਾ ਦਿੰਦੇ ਹਾਂ। ਅਸੀਂ ਬੈਠੇ 9-10 ਵਜੇ ਦੇ ਤਕਰੀਬਨ ਉੱਥੇ, ਅਤੇ ਸਾਨੂੰ ਰਾਤ ਨੂੰ 2 ਵਜੇ ਇਹਨਾਂ ਨੇ ਕੁੜੀ ਨੂੰ ਮਿਲਾਇਆ ਹੈ। ਕੁੜੀ ਨੂੰ ਮਿਲਾਇਆ, ਕੁੜੀ ਬੜੀ ਡਰਾਈ ਅਤੇ ਧਮਕਾਈ ਹੋਈ ਸੀਗੀ। ਕੁੜੀ ਨੇ ਜਦੋਂ ਅਸੀਂ ਪੁੱਛਿਆ ਵੀ ਕੁੜੀਏ ਤੂੰ ਜਾਣਾ ਘਰੇ, ਅਤੇ ਕੁੜੀ ਨੇ ਜਵਾਬ ਦਿੱਤਾ, ਕਹਿੰਦੀ ਮੈਂ ਨਹੀਂ ਜਾਣਾ ਘਰੇ। ਅਤੇ ਬਾਅਦ ਵਿੱਚ ਅਸੀਂ ਮਿੰਨਤ ਤਰਲਾ ਕਰਕੇ ਇਹਨਾਂ ਤੋਂ ਕੁੜੀ ਨੇ ਆਖਿਆ ਵੀ ਅਸੀਂ ਕੁੜੀ ਘਰੇ ਲੈ ਕੇ ਜਾਣੀ ਹੈ। ਇਹਨਾਂ ਆਖਿਆ ਵੀ ਕੁੜੀ ਤੁਸੀਂ ਐਂ ਕਰੋ ਵੀ ਘਰੇ ਲੈ ਕੇ ਜਾਣੀ ਤਾਂ ਸਾਨੂੰ ਕੋਰੇ ਕਾਗਜ਼ 'ਤੇ ਸਾਈਨ ਕਰਕੇ ਦੇ ਦਿਓ। ਇਹਨਾਂ ਕਾਪੀ ਦਾ ਪੇਜ ਪਾੜਿਆ, ਪੇਜ ਪਾੜ ਕੇ ਉਹਦੇ ਕਾਪੀ ਦੇ ਪੇਜ 'ਤੇ ਇਹਨਾਂ ਨੇ ਸਾਡੇ ਤੋਂ ਸਾਈਨ ਕਰਵਾ ਲਏ ਨੇ ਸਾਰਿਆਂ ਤੋਂ, ਅਤੇ ਨਾਲ ਇਹਨਾਂ ਸਰਪੰਚ ਮੈਂਬਰਾਂ ਦੇ ਵੀ ਸਾਈਨ ਹੋਏ ਨੇ ਕਾਗਜ਼ਾਂ 'ਤੇ। ਅਸੀਂ ਕੁੜੀ ਲੈ ਕੇ ਆ ਗਏ ਹਾਂ। ਇਹਨਾਂ ਸਾਨੂੰ ਇਹੀ ਗੱਲ ਕੀਤੀ ਵੀ ਅਸੀਂ ਤੁਹਾਨੂੰ ਕੁੜੀ ਸਹੀ ਸਲਾਮਤ ਭੇਜਣ ਲੱਗੇ ਹਾਂ, ਕੱਲ੍ਹ ਨੂੰ ਕੋਈ ਕੁੜੀ ਨਾਲ ਕੋਈ ਜ਼ਬਰ ਜਨਾਹ ਕਰੋ ਜਾਂ ਕੁੱਟਮਾਰ ਕਰੋ ਅਤੇ ਉਹ ਤੁਹਾਡੀ ਜ਼ਿੰਮੇਵਾਰੀ ਹੈ। ਅਸੀਂ ਆਹ ਕੋਈ ਗੱਲ ਨਹੀਂ, ਅਸੀਂ ਆਪਦੀ ਕੁੜੀ ਘਰੇ ਲੈ ਕੇ ਚੱਲੇ ਹਾਂ। ਜਦੋਂ ਰਾਤ ਨੂੰ ਕੁੜੀ ਘਰੇ ਲੈ ਕੇ ਆਏ ਹਾਂ ਅਤੇ ਕੁੜੀ ਸਾਡੇ ਕੋਲੇ ਆ ਗਈ ਹੈ। ਰਾਤ ਨੂੰ ਜਦੋਂ ਘਰੇ ਆਣ ਕੇ ਇਹਨੂੰ ਪੁੱਛਿਆ ਗਿਆ ਕੁੜੀ ਨੂੰ, ਅਸੀਂ ਪੁੱਛਿਆ, ਇਹਦੇ ਪੈਰੇ ਚੱਪਲਾਂ ਵੀ ਹੈ ਨਹੀਂ ਗੀ ਸੀ, ਬੁਖਾਰ ਚੜ੍ਹਿਆ ਹੋਇਆ ਸੀ। ਜਦੋਂ ਇਹਨੂੰ ਆ ਕੇ ਘਰੇ ਪੁੱਛਿਆ ਅਤੇ ਘਰੇ ਆ ਕੇ ਉਹਨੇ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਤਾਂ ਇਹਨਾਂ ਬੜਾ ਡਰਾਇਆ ਧਮਕਾਇਆ ਸੀਗਾ, ਮੈਨੂੰ ਕਹਿੰਦੇ ਵੀ ਘਰੇ ਅਸੀਂ ਤਾਂ ਕਿਰਪਾਨਾਂ ਰੱਖੀ ਬੈਠੇ ਨੇ, ਨਾਲ ਮੁਲਾਜ਼ਮ ਮੰਗਾਏ ਹੋਏ ਨੇ, ਤੈਨੂੰ ਉਹਨਾਂ ਕੁੜੀ ਜਾਂਦਾ ਮਾਰ ਦੇਣਾ, ਤੈਨੂੰ ਉਹਨਾਂ ਵੱਢ ਟੁੱਕ ਦੇਣਾ ਅਤੇ ਤੂੰ ਘਰੇ ਨਾ ਜਾਵੀਂ। ਕਹਿੰਦੀ ਮੈਂ ਤਾਂ ਡਰਦੀ ਨਹੀਂ ਉੱਥੋਂ ਆ ਰਹੀ ਸੀਗੀ। ਅਤੇ ਫਿਰ ਜਦੋਂ ਘਰੇ ਆ ਕੇ ਇਹਨਾਂ ਨੂੰ ਪੁੱਛਿਆ ਦੱਸਿਆ ਅਤੇ ਫਿਰ ਉਹਨੂੰ ਦਵਾਈ ਦੱਪਾ ਦਿੱਤਾ, ਉਹਦੇ ਨਾਲ ਥੋੜ੍ਹਾ ਜਿਹਾ ਸੈੱਟ ਹੋਈ। ਫਿਰ ਦੂਜੇ ਕਿ ਤੀਜੇ ਦਿਨ
ਪੰਚਾਇਤ ਵੱਲੋਂ ਹੁਣ ਕੀ ਲਿਖਾ ਕੇ ਦਿੱਤਾ ਗਿਆ ਤੁਹਾਨੂੰ?
ਪੰਚਾਇਤ ਵੱਲੋਂ ਜਿਹੜਾ ਨਾ, ਪੰਚਾਇਤ ਵੱਲੋਂ ਸਾਡੇ 'ਤੇ ਉਲਟ ਇਹਨਾਂ ਕਾਰਵਾਈ ਪਾਤੀ। ਪੰਚਾਇਤ ਵੱਲੋਂ ਇਹਨਾਂ ਕਹਿ ਦਿੱਤਾ ਵੀ ਕੁੜੀ ਨੇ ਸਾਨੂੰ ਦੱਸਿਆ ਵੀ ਇਹ ਮੇਰਾ ਚਾਚਾ ਤਾਇਆ ਸਤਨਾਮ ਸਿੰਘ ਜਿਹੜਾ, ਇਹਨੇ ਪਹਿਲਾਂ ਵੀ ਕੁੜੀਆਂ ਵੇਚੀਆਂ ਨੇ, ਇਹਨੇ ਮੈਨੂੰ ਵੇਚ ਦੇਣਾ ਅਤੇ ਤੁਸੀਂ ਮਤਲਬ ਮੈਂ ਨਹੀਂ ਘਰੇ ਜਾਣਾ। ਇਹਨਾਂ ਨੇ ਪੰਚਾਇਤ ਵੱਲੋਂ ਇਹ ਲਿਖਾ ਕੇ ਕੁੜੀ 1 ਤਰੀਕ ਦੀ 2 ਤਰੀਕ ਦੀ ਘਰੇ ਆਈ ਹੋਈ ਹੈ ਅਤੇ 6 ਤਰੀਕ ਨੂੰ ਇਹਨਾਂ ਨੇ ਐਪਲੀਕੇਸ਼ਨ ਉੱਥੇ ਲਿਖਾਈ ਜਾ ਕੇ ਉਲਟਾ ਸਾਡੇ 'ਤੇ, ਸਾਡੇ ਸਾਰੇ ਪਰਿਵਾਰ 'ਤੇ ਇਹਨਾਂ ਨੇ ਨਾਂ ਪਾਤੇ ਨੇ ਅਤੇ ਵਿੱਚ ਕਹਿ ਦਿੱਤਾ ਵੀ ਇਹ ਕੁੜੀਆਂ ਵੇਚਦੇ ਨੇ।
ਹੁਣ ਇਨਸਾਫ ਮਿਲਣਾ ਚਾਹੀਦਾ।
ਹੁਣ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਅਸੀਂ ਤਾਂ ਗਰੀਬ ਪਰਿਵਾਰ ਹੈ। ਸਾਨੂੰ ਅਸੀਂ ਜ਼ਿੰਦਗੀ ਵਿੱਚ ਕਦੇ ਸੋਚਿਆ ਨਹੀਂ ਸੀ, ਨਾ ਹੀ ਕਦੇ ਸਾਰਾ ਪਿੰਡ ਬੈਠਾ, ਕਿਸੇ ਕੋਲ ਵੀ ਪੁੱਛ ਲਓ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਕੋਈ ਹਰਕਤ ਕੀਤੀ ਹੋਵੇ ਜਿਹੜੀ ਇਹਨਾਂ ਨੇ ਲਿਖਾ ਕੇ ਸਾਡੇ ਤੇ ਨਜਾਇਜ਼ ਬਣਵਾ ਰਹੇ ਨੇ।